ਕਮੇਟੀ ਦੇ ਵੱਲੋਂ ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਵੱਡਾ ਧੰਨਵਾਦ ਕਰਦੇ ਹਾਂ। ਲਾਡੀ ਸਪਰਾ ਜੀ ਇਟਲੀ ਵਾਲੇ, ਜਿਨ੍ਹਾਂ ਦੇ ਇਸ ਸਾਡੇ ਕਲੱਬ ਦੇ ਵਾਸਤੇ ਵੱਡੇ ਯੋਗਦਾਨ ਹੈ, ਉਹਨਾਂ ਦੇ ਪਿਤਾ ਜੀ ਲਹਿੰਬਰ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਹੈ। ਨਾਲ ਹੀ ਸਾਡਾ ਸਤਿਕਾਰਯੋਗ ਵੀਰ ਲਿਖਾਰੀ ਵੀ ਵਧਿਆ ਤੇ ਅੱਜ ਕੱਲ ਪੋਡਕਾਸਟਿੰਗ ਵੀ ਕਰਦਾ ਵੀਰ ਮੌਂਟੀ ਜਮਸ਼ੇਰਪੁਰੀਆ, ਉਹ ਸਾਡੇ ਦਰਮਿਆਨ ਵਿੱਚ ਉਚੇਚੇ ਤੌਰ ਤੇ ਪੁੱਜਿਆ ਹੈ। ਮੌਂਟੀ ਵੀਰ ਦਾ ਵੀ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਨੂੰ। ਮੈਚ ਖੇਡਿਆ ਜਾਣਾ ਕੁਲਾਰਾ ਤੇ ਥਿਗਲੀ ਦੇ ਦਰਮਿਆਨ, ਸੱਤਰ ਪਚੱਤਰ ਕਿਲੋ ਭਾਰ ਵਰਗ ਜਿੰਨਾ ਵੀ ਹੈ ਉਹ ਜ਼ਰੂਰ ਟੀਮਾਂ ਖੇਡ ਮੈਦਾਨ ਅੰਦਰ ਰਿਪੋਰਟ ਕਰ ਜਾਣ, ਨੇੜੇ ਆ ਜਾਣ। ਆਹ ਮੈਚ ਜਿਹੜਾ ਚੱਲ ਰਿਹਾ ਪਹਿਲਾ ਪੈਂਹਠ ਕੇਜੀ ਦਾ, ਦੂਜਾ ਮੈਚ ਜਿਹੜਾ ਹੋਵੇਗਾ ਲਾਂਬੜੇ ਦਾ। ਨਾਲ ਹੀ ਸੁਰਜੀਤ ਸਿੰਘ ਜੀ ਡੀਪੀ ਸਾਹਿਬ ਬਤੌਰੇ ਗਰਾਊਂਡ ਦੇ ਵਿੱਚ ਵੱਡੇ ਇਨਾਮ ਤੇ ਵੱਡਾ ਮੈਚ ਤੇ ਵੱਡਾ ਕਬੱਡੀ ਕੱਪ ਇਹ ਧੰਨ ਧੰਨ ਗੁੱਗਾ ਯਾਦ ਪੀਰ ਜੀ ਗੁੱਗਾ ਨੌਮੀ ਛਿੰਝ ਮੇਲੇ ਨੂੰ ਸਮਰਪਿਤ ਤੀਸਰੇ ਸਾਲ ਦਾ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਕੱਲ ਜਿੱਥੇ ਛਿੰਝ ਪਵਾਈ ਗਈ ਹੈ ਤੇ ਅੱਜ ਆਹ ਜਿਹੜੇ ਹੈ ਮਾਂ ਖੇਡ ਕਬੱਡੀ ਦੇ ਬਹੁਤ ਵੱਡੇ ਚੋਟੀ ਦੇ ਮੁਕਾਬਲੇ ਖੇਡੇ ਜਾ ਰਹੇ ਨੇ ਖੇਡ ਮੈਦਾਨ ਅੰਦਰ। ਉੱਥੇ ਵੱਡੇ ਵੱਡੇ ਇਨਾਮ ਤੇ ਨਾਲ ਸੋਨੇ ਦੀਆਂ ਮੁੰਦੀਆਂ ਜਿਹੜੀਆਂ ਦੋ ਤਿੰਨ ਮਹੀਨੇ ਪਹਿਲਾਂ ਹੀ ਭਰਾਵਾਂ ਨੇ ਐਡਵ ਐਡਵਰਟਾਈਜ਼ਮੈਂਟ ਜਿਹੜੀ ਸ਼ੁਰੂ ਕਰਵਾ ਦਿੱਤੀ ਸੀ ਤੇ ਫੇਸਬੁੱਕ ਇੰਸਟਾਗ੍ਰਾਮ ਤੇ ਦਿਲ ਖੋਲ ਕੇ ਆਪਾਂ ਉਹ ਐਡ ਲਾਈ ਹੈ। ਤੇ ਆ ਅੱਜ ਦੇ ਦਿਨ ਦਾ ਇਹ ਨਾਲ ਹੀ ਕਹਿੰਦੇ ਵੀ ਉਧਰਲੇ ਪਾਸੇ ਇੱਧਰ ਤੰਨੀ ਜੱਫਾ ਲਾ ਰਿਹਾ। ਲਓ ਖੇਡ ਮੈਦਾਨ ਅੰਦਰ ਬੱਲੇ ਬੱਲੇ ਹੁੰਦੀ ਹੋਈ ਪਾਈ ਹੋਈ ਕਬੱਡੀ ਕਾਲੋ ਦੀ ਤੇ ਤੰਨੀ ਕਲਿਆਣਪੁਰੀਆ ਲਾ ਚੋਟੀ ਦਾ ਜੱਫਾ।
ਆਪ ਜੀ ਡੀਪੀ ਸਾਹਿਬ ਮਾਰਦੇ ਵਿਸਲ ਬਈ ਅੰਕ ਕਿੰਦੇ ਰਾਫੀ ਦਾ। ਐਲਈਡੀ ਵਾਲ ਵਾਲੇ ਨੂੰ ਬੇਨਤੀ ਕੀਤੀ ਸੀ ਵੀ ਵੀਰ ਆ ਕੇ ਜ਼ਰੂਰ ਸੰਪਰਕ ਬਣਾਵੇਗਾ, ਕਿਉਂਕਿ ਅੱਜ ਦਾ ਵੱਡਾ ਮੇਲਾ ਭੋਡੇ ਸਭਰਾਏ ਚੰਨਣਪੁਰ ਦੀ ਧਰਤੀ ਦੇ ਉੱਤੇ ਰਿਹਾ ਹੈ। ਸਾਡੇ ਸਤਨਾਮ ਸਿੰਘ ਜੀ ਸਰਪੰਚ ਤੇ ਉਹਨਾਂ ਦੀ ਸਾਰੀ ਮੈਨੇਜਮੈਂਟ ਕਮੇਟੀ ਵਧਾਈ ਦੀ ਪਾਤਰ ਹੈ। ਵੀਰਾਂ ਨੇ ਵੱਡਾ ਉਪਰਾਲਾ ਕੀਤਾ ਹੈ ਖੇਡ ਟੂਰਨਾਮੈਂਟ ਕਰਵਾਉਣ ਦੇ ਲਈ। ਸਾਰੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਹ ਦੇਖਾਂਗੇ ਫੇਰ ਤੰਨੀ ਕਲਿਆਣਪੁਰੀ ਹੈ, ਪਰ ਆਹ ਰੇਡ ਤਿੰਨ ਰਾਫੀ ਨੇ ਆਹ ਪ੍ਰਤਾਪਰੇ ਵਾਲੇ ਨੂੰ ਮਾਰਿਆ ਹੈ ਟੱਚ। ਬੇਨਤੀ ਕੀਤੀ ਭਾਈ ਥੋੜਾ ਉੱਪਰ ਚੱਕ ਦਈਏ।
ਐਲਈਡੀ ਵਾਲ ਵਾਲਾ ਵੀਰ ਸਾਡਾ ਜ਼ਰੂਰ ਐਲਈਡੀ ਦੀ ਕੋਲ ਪਹੁੰਚੇ ਜੋ, ਧੰਨਵਾਦ ਹੈ। ਲਓ ਉਧਰ ਸਰਦਾਰ ਭਗਤ ਸਿੰਘ ਜੀ ਥਿਗਲੀ ਵਾਲੇ ਸਾਡੇ ਦਰਮਿਆਨ ਪੁੱਜੇ ਆ।
ਹੈਲੋ,
ਹਾਂਜੀ।
ਆਲ ਓਪਨ ਕਬੱਡੀ ਕਲੱਬਾਂ ਦੀਆਂ ਟਾਈਆਂ ਜਿਹੜੀਆਂ ਉਹ ਅਸੀਂ ਕੱਢਣ ਜਾ ਰਹੇ ਕਰਿਓ ਲਾਈਵ ਦੇ ਉੱਤੇ ਸਾਹਮਣੇ ਆਪਾਂ ਟਾਈਆਂ ਪਾ ਲੈਣੀਆਂ, ਟਾਈਆਂ ਇੱਕੋ ਵਾਰੀ ਪੈਣਗੀਆਂ। ਲਾਈਵ ਵਾਲਾ ਕੈਮਰੇ ਤੇ ਕਬੱਡੀ ਸਪੋਰਟਸ ਤੇ ਇੱਥੇ ਕਮਲਾ ਕੈਮਰਾ ਲੈ ਆਇਓ, ਆਪਾਂ ਲਾਈਵ ਟਾਈਆਂ ਲੱਗੇ ਕੱਢਣ। ਸਰਪੰਚ ਸਾਹਿਬ ਸਨੀ ਕਿੱਥੇ ਆਪਣਾ? ਗੋਰਾ ਜਗਰਾਲ ਬਾਈ ਇੱਥੇ ਟਾਈਆਂ ਇੱਕੋ ਵਾਰੀ ਮੱਲੀ ਸਾਹਿਬ ਪਾ ਲੈਣਾ। ਆ ਵੀਰੇ ਚੱਕੋ, ਇਹ ਫੈਡਰੇਸ਼ਨ ਦੇ ਨਿਯਮਾਂ ਦੇ ਤਹਿਤ ਟਾਈਆਂ ਹੋਣਗੀਆਂ। ਅੱਠ ਪਹਿਲੇ ਤੇ ਐਨ ਆਰ I Kapurthala.
ਟਾਈਆਂ ਕਰ ਰਹੇ, ਟਾਈਆਂ ਕਰ ਰਹੇ।
ਕਿੱਦਾਂ?
ਠੀਕ ਹੈ, ਵਧੀਆ।
ਦੇਖੀ ਜਾਣਾ ਮੈਚ।
ਹੈਲੋ, ਉਧਰ ਸਾਡੇ ਦਰਮਿਆਨ ਸਰਦਾਰ ਭੁਪਿੰਦਰ ਸਿੰਘ ਜੀ ਉਚੇਚੇ ਤੌਰ ਤੇ ਤਸ਼ਰੀਫ ਫਰਮਾਨ ਹੋਏ ਹੈ। ਅਸੀਂ ਸਾਡੇ ਆਪਣੇ ਕਲੱਬ ਦੇ ਵੱਲੋਂ ਤੇ ਸਰਪੰਚ ਸਿੰਘ ਜੀ ਸਤਨਾਮ ਧਾਲੀਵਾਲ ਜੀ ਵੱਲੋਂ ਜੀ ਆਇਆਂ ਨੂੰ ਆਖਦੇ ਆ। ਤੇ ਅੱਜ ਸਾਡੇ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਉੱਥੋਂ ਦੇ ਸਾਡੇ ਬਾਬਾ ਜੀ ਗ੍ਰੰਥੀ ਸਾਹਿਬ ਹੁਣਾਂ ਦਾ ਸਨਮਾਨ ਜਿਹੜਾ ਬਾਬਾ ਕਮਲਜੀਤ ਜੀ, ਜਿਨ੍ਹਾਂ ਦਾ ਸਨਮਾਨ ਸਾਡੇ ਪਾਲਾ ਲੰਬੜ ਜੀ ਕੈਨੇਡਾ ਔਰ ਰਵਿੰਦਰ ਪਵਾਰ ਜੀ ਯੂਕੇ ਇਕਵੰਜਾ ਸੌ ਦੀ ਨਗਦ ਰਾਸ਼ੀ ਦੇ ਨਾਲ ਬਾਬਾ ਜੀ ਹੁਣਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਤੇ ਮੇਰੀ ਬੇਨਤੀ ਹੈ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਉੱਥੋਂ ਦੇ ਬਾਬਾ ਜੀ ਬਾਬਾ ਹੈੱਡ ਗ੍ਰੰਥੀ ਕਮਲਜੀਤ ਜੀ ਜ਼ਰੂਰ ਸਾਡੇ ਦਰਮਿਆਨ ਬਿਰਾਜਮਾਨ ਹੋਣ। ਇੱਧਰ ਆਪਾਂ ਇੱਕ ਸਨਮਾਨ ਕਰ ਲਈਏ ਪਾਲਾ ਲੰਬੜ ਜੀ ਕੈਨੇਡਾ ਤੇ ਰਵਿੰਦਰ ਪਵਾਰ ਜੀ ਯੂਕੇ। ਜਿੰਨੇ ਵੀ ਸਾਡੇ ਚੰਨਣਪੁਰ ਭੋਡੇ ਸਬਰਾਵਾਂ ਦੇ ਪਾਠੀ ਸਿੰਘ ਹੈ, ਗ੍ਰੰਥੀ ਸਾਹਿਬ ਹੈ, ਚਾਹੇ ਭਗਵਾਨ ਵਾਲਮੀਕ ਜੀ ਮੰਦਿਰ ਦੇ ਤੇ ਚਾਹੇ ਗੁਰਦੁਆਰਾ ਸਾਹਿਬ ਦੇ ਹੈ, ਜਿੰਨੇ ਵੀ ਪਾਠੀ ਸਿੰਘ ਹੈੱਡ ਗ੍ਰੰਥੀ ਸਾਹਿਬ ਹੈ, ਉਹਨਾਂ ਦੇ ਅੱਜ ਸਨਮਾਨ ਪਾਲਾ ਲੰਬੜ ਜੀ ਕੈਨੇਡਾ ਤੇ ਨਾਲ ਸਾਡੇ ਰਵਿੰਦਰ ਪਵਾਰ ਯੂਕੇ ਜੀ, ਜਿਨ੍ਹਾਂ ਦੇ ਵੱਲੋਂ ਪਹਿਲਾ ਤੇ ਦੂਜਾ ਪ੍ਰਾਈਜ਼ ਵੀ ਸਪਾਂਸਰ ਹੈ। ਤੇ ਉਹਨਾਂ ਨੇ ਇੱਕ ਇਹ ਬਹੁਤ ਸੋਹਣੀ ਸੋਚ ਰੱਖੀ ਹੈ ਕਿ ਸਾਰੇ ਉਹਨਾਂ ਗ੍ਰੰਥੀ ਦੇ ਗ੍ਰੰਥੀਆਂ ਦਾ, ਪਾਠੀ ਸਿੰਘ ਸਾਹਿਬਾਨਾਂ ਦਾ ਸਨਮਾਨ ਜਿਹੜਾ ਬਿੱਟੂ ਭਾਜੀ ਇਕਵੰਜਾ ਇਕਵੰਜਾ ਸੌ ਦੇ ਨਾਲ ਕੀਤਾ ਜਾਣਾ ਹੈ। ਇਹ ਬਹੁਤ ਵਧੀਆ ਪਿਰਤ ਪਾਈ ਹੈ ਭਰਾਵਾਂ ਨੇ ਔਰ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਸੋ ਬਿੱਟੂ ਭਾਜੀ, ਜਰੂਰ ਤੁਸੀਂ ਵੀ ਇੱਕ ਵਾਰ ਆਪਣੇ ਮੁਖਾਰਬਿੰਦ ਤੋਂ ਦੱਸ ਦਈਏ ਕਿ ਇਕਵੰਜਾ ਇਕਵੰਜਾ ਸੌ ਦੇ ਨਾਲ ਮਾਨ ਸਨਮਾਨ ਜਿਹੜਾ ਗ੍ਰੰਥੀ ਸਾਹਿਬਾਨਾਂ ਦਾ ਕੀਤਾ ਜਾਵੇਗਾ, ਚਾਹੇ ਭਗਵਾਨ ਵਾਲਮੀਕ ਜੀ ਮੰਦਿਰ ਤੇ ਜਾਂ ਫਿਰ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ, ਉੱਥੋਂ ਦੇ ਸਾਰੇ ਪਾਠੀ ਜਿਹੜੇ ਆ, ਇਹ ਸਾਡੇ ਪਾਲਾ ਲੰਬੜ
ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਹੈ ਇਹਨਾਂ ਸਤਿਕਾਰ ਸ਼ਖਸੀਅਤਾਂ ਦਾ।
ਜੀ। ਸਾਡੇ ਦਰਮਿਆਨ ਏਐਸਆਈ ਮੈਦਾਨ ਅੰਦਰ ਪਾਉਣ ਦੇ ਵਾਸਤੇ ਇਸ ਸਮੇਂ ਲੱਖਾ ਵਧਿਆ ਹੋਇਆ ਹੈ। ਇੱਕ ਪੈਂਹਠ ਦਾ ਮੈਚ ਬਾਕੀ ਹੈ।
ਹੈਲੋ ਹੈਲੋ ਉਹ ਵੀ ਮੰਚ ਦਾ ਸ਼ਿੰਗਾਰ ਹੈ। ਅੱਜ ਬਹੁਤ ਵੱਡੇ ਮਾਣ ਦਿੱਤੇ ਜਾਣੇ ਹੈ, ਵੱਡੇ ਜਿਹੜੇ ਸਤਿਕਾਰ ਦਿੱਤੇ ਜਾਣੇ ਆ। ਸੁਖੀ ਵਿੜਕ ਜੀ ਸਾਡੇ ਸਕੋਰ ਬੋਰਡ ਦੀਆਂ ਸੇਵਾਵਾਂ ਹੈ। ਇੱਕ ਪਾਸੇ ਬਾਬਾ ਬੂਟਾਨਾਥ ਕਬੱਡੀ ਕਲੱਬ ਦੀ ਟੀਮ ਹੈ।
ਹਲੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕੁਛ ਕਰਮ ਨਾ ਜਾਣਾ। ਸਾਹਮਣੇ ਕਹਿੰਦੇ ਅਲੀ ਆ ਮੇਰੇ ਵੀਰੋ, ਜਿਹਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਆ ਕਹਿੰਦੇ ਮੁੰਡਾ ਗੁੱਜਰਾਂ ਦੇ ਲਾਣੇ ਚੋਂ ਬਿਲੋਂਗ ਕਰਦਾ ਹੈ ਕਿ ਗੁੱਜਰਾਂ ਦੇ ਲਾਣੇ ਚੋਂ ਸੁਣੀ ਦਾ ਗੱਭਰੂ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗੋਲਾ ਅਲੜੇ, ਮਾੜਾ ਮੋਟਾ ਤਾਂ ਰਹੂਗਾ ਰੌਲਾ ਗੋਲਾ ਅਲੜੇ। ਐਰ ਕਹਿੰਦੇ ਭੋਡੇ ਸਬਰਾਈ ਦੀ ਧਰਤੀ ਤੇ ਅੱਜ ਵੱਡਾ ਕੰਮ ਭਰਾਵਾਂ ਨੇ ਕਰਵਾਇਆ ਹੋਇਆ ਤੇ ਦੁਨੀਆ ਕਹਿੰਦੇ ਲਾਈਵ ਜੁੜੀ ਬੈਠੀ ਹੈ।
ਇਧਰਲੇ ਪਾਸੇ ਲਵ ਹੈ ਕਲਾਰਾ ਪਿੰਡ, ਜ਼ਿਲ੍ਹੇ ਜਲੰਧਰ ਦਾ, ਠਿਗਣੀ ਦੇ ਲਾਗੇ, ਸਿੱਧਵਾਂ ਦੋਨਾਂ ਦੇ ਲਾਗੇ। ਆਹ ਲਵ ਦੀ ਪਈ ਹੈ ਕਬੱਡੀ, ਲਾਂਬੜੇ ਵਾਲਾ ਕਰਦਾ ਹੈ ਕੋਸ਼ਿਸ਼, ਉਖੜਦੇ ਪੈਰ ਕਦੇ ਸੱਜੇ ਕਦੇ ਖੱਬੇ, ਛੱਡਦੀ ਛੋਟੇ ਵੀਰਾ ਕਰਨੀ ਰੀਹ ਸ਼ਰਾਬੀਆਂ ਦੀ, ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀ ਦੀ।
ਆਹ ਵਾਕਈ ਵਾਕਈ ਕੌਡੀ ਖੇਡ ਪੰਜਾਬੀਆਂ ਦੀ ਕਿ ਵੇਖੇ ਆ ਲੋਕੀ ਖੜਖੜ ਪੱਬਾ ਭਾਰ ਕਬੱਡੀ ਨੂੰ ਤੇ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਔਰ ਜਿੰਨੀਆਂ ਵੀ ਮਹਾਨ ਤੇ ਰਿਸਪੈਕਟਡ ਸ਼ਖਸੀਅਤਾਂ ਸਟੇਜ ਤੇ ਤਸ਼ਰੀਫ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਸਵਾਗਤ ਕਰਦੇ ਹਾਂ ਕਿ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪੁੱਜੇ ਹੈ। ਲਓ ਨੰਬਰ ਕਹਿੰਦੇ ਧਾਮੀ ਦਾ।
ਇਹ ਮਨ ਹੈ, ਇਹ ਕਹਿੰਦੇ ਜ਼ਿਲ੍ਹੇ ਚੋਂ ਗੋਲਡ ਮੈਡਲ ਵੀ ਜਿੱਤਿਆ ਹੈ।
ਔਰ ਵੱਡੇ ਮਾਣ ਹੈ, ਇਹ ਵੱਡੇ ਸਤਿਕਾਰ ਹੈ। ਔਰ ਸਾਡੇ ਸਤਨਾਮ ਭਾਜੀ ਹੁਣਾਂ ਦੇ ਸਰਪੰਚ ਸਾਹਿਬ ਦੇ ਵੀਰ ਵੀ ਪਹੁੰਚ ਗਏ ਨੇ। ਵੱਡਾ ਰੋਲ ਇਧਰਲੇ ਪਾਸੇ ਪਈ ਹੈ ਕਬੱਡੀ। ਆਓ ਗੱਦੋ ਵਾਲੀ ਦੀ ਭਲਵਾਨ ਦਾ ਪਿੰਡ। ਉਧਰਲੇ ਪਾਸੇ ਦੇਖ ਲਾਂਗੇ ਬੱਲੇ ਬੱਲੇ ਅਮਨਦੀਪ ਕਿ ਵਾਹ ਵੀ ਨਾ ਜਵੰਨਾ। ਇਧਰਲੇ ਪਾਸੇ ਅੱਜ ਕਹਿੰਦੇ ਜਗਮਗ ਜਗਮਗ ਜਿਹੜੀ ਭੋਡੇ ਸਭਰਾਵਾਂ ਦੇ ਵਿੱਚ ਹੋਣੀ ਹੈ। ਔਰ ਸਰਪੰਚ ਹੁਣਾਂ ਦੇ ਸੱਦੇ ਦੇ ਉੱਪਰ ਸਤਨਾਮ ਹੁਣਾਂ ਦੇ ਅੱਜ ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਹਸਨ ਮਾਨਕ ਜੀ, ਸਾਡੇ ਸਨੀ ਜੀ ਪੰਜਾਬ ਪੁਲਿਸ ਵਾਲਿਆਂ ਨੇ ਸਪਾਂਸਰ ਕੀਤੇ ਨੇ। ਵੱਡੇ ਮਾਣ ਆ ਪਈ ਹੋਈ ਕਬੱਡੀ, ਵਾਹ ਵੀ ਨਾ ਜਵਾਨਾ ਅਲੀ ਦੀ। ਵੱਡੇ ਭਾਜੀ ਆ ਜਾ ਉੱਥੇ ਹੀ।
ਲਓ ਸਾਹਮਣੇ ਕਹਿੰਦੇ ਅਲੀ ਦੀ ਕਬੱਡੀ ਹੈ ਮੇਰੇ ਵੀਰੋ, ਪਰ ਦੇਖਾਂਗੇ ਸਾਹਮਣੇ ਕਹਿੰਦੇ ਟੱਕਰ ਸਿਰੇ ਦੀ ਹੋਣੀ ਹੈ। ਮੇਲਾ ਵੱਡਾ ਭਰਾਵਾਂ ਨੇ ਕਰਵਾਇਆ ਹੋਇਆ, ਸਨੀ ਸਰਪੰਚ ਭਰਾ ਸਾਡਾ ਸਨੀ ਸੱਭਰਵਾਲ, ਨਾਲ ਸਤਨਾਮ ਸਰਪੰਚ ਭਰਾ ਸਾਡਾ, ਨਾਲ ਲਾਡੀ ਭਰਾ ਹੋਣੀ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਕਹਿੰਦੇ ਹਰ ਸਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਇੱਕ ਵੱਡਾ ਉਪਰਾਲਾ ਕਰਦੇ ਆ ਔਰ ਖੇਡਾਂ ਦੇ ਨਾਲ ਜੋੜਦੇ ਆ। ਲੈ ਇੱਧਰਲੇ ਪਾਸੇ ਪਈ ਹੋਈ ਕਬੱਡੀ ਦੇਖਾਂਗੇ, ਇੱਧਰਲੇ ਪਾਸੇ ਇੱਕ ਪਾਸੇ ਮੁੰਡਾ ਸਿੱਖ ਸਰਦਾਰ ਹੈ, ਪਰ ਦੇਖਾਂਗੇ ਚਾਰਾਂ ਦੇ ਵਿੱਚੋਂ ਟੱਕਰ ਸਿੱਖ ਸਰਦਾਰ ਨੇ ਲਈ ਹੈ ਕਿ ਧੂੜ ਹਾਂ ਤੇਰੇ ਚਰਨਾਂ ਦੀ, ਜੇ ਅੜ ਗਏ ਤਾਂ ਤਲਵਾਰ ਹਾਂ, ਬਾਕੀ ਗੱਲਾਂ ਬਾਅਦ ਚ ਸੋਹਣੀਏ, ਪਹਿਲਾਂ ਸਰਦਾਰ ਹਾਂ, ਬਾਕੀ ਗੱਲਾਂ ਬਾਅਦ ਚ ਸੋਹਣੀਏ, ਪਹਿਲਾਂ ਸਰਦਾਰ ਹਾਂ।
ਬਹੁਤ ਵਧੀਆ ਸ਼ਾਨਦਾਰ। ਅੱਜ ਕਹਿੰਦੇ ਇਧਰਲੇ ਪਾਸੇ ਮਾਨ ਸਾਹਿਬ ਵੀ ਬੈਠੇ ਹੋਏ ਆ, ਹਲਕੀ ਜੀ ਸੱਟ ਲੱਗੀ ਹੋਈ ਗੇਟੇ ਦੇ ਉੱਪਰ, ਜਲਦੀ ਠੀਕ ਹੋਣਗੇ ਨਾ ਮੈਦਾਨਾਂ ਦੇ ਉੱਪਰ। ਅੱਜ ਬਿਨੇ ਸੋਤੇ ਦਾ ਵੱਡਾ ਸਨਮਾਨ ਹੈ। ਸਿੰਮਾ ਮਾਸਕਟ ਕਹਿੰਦਾ ਵੀ ਅੱਜ ਲਾਲੇ ਨੂੰ ਵੱਡਾ ਮਾਣ ਦੇਣਾ। ਸਿੰਮਾ ਮਾਸਕਟ ਤੋਂ ਸਾਡਾ ਵੀਰ ਆਇਆ ਹੋਇਆ, ਲਾਲੇ ਲਈ ਵੱਡੇ ਮਾਣ ਕਰਨੇ ਆ। ਅੱਜ ਕਹਿੰਦੇ ਵੀ ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਆਇਆ ਫਰੀਦਾ ਗਿਆ ਫਰੀਦਾ ਲਾਈ ਕਿਤੇ ਨਾ ਟੋ ਨਾ, ਕਬੱਡੀ ਦੇ ਕਪੂਰਥਲਾ ਯਾਰੋ ਚੀਜ਼ਾਂ ਕੋਈ ਦੋ ਨਾ। ਅੱਜ ਦੇਖ ਲੈ ਜ਼ਿਲ੍ਹੇ ਜਲੰਧਰ ਦਾ ਇਹ ਮੰਨਿਆ ਪਰਮੰਨਿਆ ਪਿੰਡ, ਗੱਲਾਂ ਜਮਸ਼ੇਰ ਦੀਆਂ, ਗੱਲਾਂ ਜਗਰਾਲ ਦੀਆਂ, ਗੱਲਾਂ ਭੋਡੇ ਸਭਰਾਵਾਂ, ਗੱਲਾਂ ਲਾਂਬੜੇ ਕਰਾਲੀ ਦੀਆਂ ਹੁੰਦੀਆਂ ਹੈ। ਆ ਪਈ ਹੈ ਕਬੱਡੀ, ਲੰਮੀ ਭਾਜ, ਨੰਬਰ ਗੱਦੋ ਵਾਲੀ ਦਾ ਹੈ। ਆਓ ਵੱਜਦੀ ਹੋਈ ਵਿਸਲ।
ਲਓ ਸਾਹਮਣੇ ਨੰਬਰ ਕਹਿੰਦੇ ਇਸ ਵੇਲੇ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਲੈ ਵੀ ਸਤਨਾਮ ਸਿੰਘ ਜੀ ਨੇ ਫੈਸਲਾ ਦਿੱਤਾ ਹੈ ਵੀ ਸ਼ਾਮਾਂ ਨੂੰ ਠੀਕ ਚਾਰ ਵਜੇ ਕੁੱਕੜ ਛੱਡਿਆ ਜਾਣਾ ਹੈ। ਸਪੈਸ਼ਲ ਆਧਾਰ ਕਾਰਡ ਦੇਖਿਆ ਜਾਣਾ ਪੰਜਾਹ ਸਾਲਾਂ ਵਾਲੇ ਵੀਰਾਂ ਦਾ, ਇਹ ਨੋਟ ਕਰ ਲੈਣ ਸਾਡੇ ਵੀਰ ਵੀ ਸਪੈਸ਼ਲ ਜਿਹੜਾ ਉਹ ਆਧਾਰ ਕਾਰਡ ਦੇਖਿਆ ਜਾਣਾ ਹੈ। ਇਹ ਸਰਪੰਚ ਸਾਹਿਬ ਨੇ ਐਲਾਨ ਕਰ ਦਿੱਤਾ ਵੀ ਸ਼ਾਮਾਂ ਨੂੰ ਸਾਈਕਲ ਵੀ ਬੁੱਟੇ ਜੀ ਦਿੱਤਾ ਜਾਣਾ, ਕੁੱਕੜ ਵੀ ਨਾਲ ਹੀ ਦਿੱਤਾ ਜਾਣਾ। ਇਹ ਵੱਡੇ ਮਾਣ। ਆਓ ਬੱਲੇ ਬੱਲੇ। ਹਾਂ
ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਅਲੀ ਨੇ ਕਰਵਾ ਦਿੱਤੀ ਹੈ ਮੇਰੇ ਵੀਰੋ ਕਿ ਨਾ ਹਾਕੀ ਨਾ ਬੱਲਾ, ਸਾਡੀ ਖੇਡ ਕਬੱਡੀ ਹੈ, ਲੱਗਦਾ ਜ਼ੋਰ ਕੱਲੇ ਨਾਲ ਕੱਲਾ, ਸਾਡੀ ਖੇਡ ਕਬੱਡੀ ਹੈ। ਵੱਡੇ ਬਾਈ ਚੱਕੀ ਮੈਂ ਤੇ ਕਰੀ ਸਿਫਤ ਮੁੰਡੇ ਦੀ।
ਡਾਕਟਰ ਅਸ਼ਨੀ ਜੀ ਧੀਣਾ ਵਾਲੇ ਉਹ ਵੀ ਸਾਡੇ ਕੋਲ ਪਹੁੰਚੇ ਨੇ ਜੀ ਨੂੰ। ਡਾਕਟਰ ਅਸ਼ਨੀ ਜੀ ਧੀਣਾ ਵਾਲੇ ਸਰਪੰਚ ਸਾਹਿਬ ਵੱਲੋਂ ਧੰਨਵਾਦ ਹੈ। ਲੱਭਦੀ ਪਈ ਹੈ ਕਬੱਡੀ, ਕਦੇ ਸੱਜੇ ਕਦੇ ਖੱਬੇ।
ਇਹ ਰਾਣੀ ਹੈ, ਹਲਕੀ ਜਿਹੀ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ। ਮਨ ਦੀ ਪਈ ਹੈ ਕਬੱਡੀ ਹੈ, ਕਦੇ ਮਨ ਜੰਡੂ ਸਿੰਘੇ ਵਲ। ਅਮਨ ਚਿੱਟੀ ਦੀ ਵੀ ਹਾਜ਼ਰੀ ਹੋ ਗਈ ਹੈ। ਸ਼ਾਮ ਸਿੰਘ ਸਹੋਤਾ ਜਾ ਵਸਿਆ ਅਮਰੀਕਾ ਦੇ ਵਿੱਚ, ਅੱਜ ਕਹਿੰਦੇ ਬੱਲੇ ਬੱਲੇ ਹੈ। ਆਓ ਬੱਲੇ ਬੱਲੇ ਗੱਦੋ ਵਾਲੀਆ ਵੀ ਐਨ ਅੱਜ ਪੁੱਠੇ ਕਰੀ ਜਾਂਦਾ ਹੈ।
ਔਰ ਅਮਨ ਜੀ ਟੀਵੀ ਭਰਾ ਸਾਡਾ ਵਿਸ਼ੇਸ਼ ਤੌਰ ਤੇ ਪੁੱਜ ਗਿਆ, ਵੀਰ ਦਾ ਵੀ ਪੁੱਜਣ ਤੇ ਸਵਾਗਤ ਕਰਦੇ ਹਾਂ। ਸੀਨੀਅਰ ਬੁਲਾਰਾ ਹੈ ਵੀਰ ਸਾਡਾ ਔਰ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ
ਨਾਨੋ ਲੱਖਾ ਜੰਗ ਜੋੜਦਾ ਹੋਇਆ।
ਔਰ ਸਾਊਂਡ ਵਾਲੇ ਵੀਰ ਦਾ ਵੀ ਬਹੁਤ ਵੱਡਾ ਧੰਨਵਾਦ ਕਰਦੇ ਹਾਂ, ਅਲੀ ਸਾਊਂਡ ਜੜਿਆਲਾ। ਐਨ ਕਹਿੰਦੇ ਬੜੀ ਪਿਆਰੀ ਸਾਊਂਡ ਲਾਈ ਹੋਈ ਹੈ ਵੀਰ ਨੇ। ਔਰ ਬੌਂਸਰ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਜਿਹੜੇ ਭਰਾ ਕਹਿੰਦੇ ਸੋਹਣੀ ਸੇਵਾ ਨਿਭਾ ਰਹੇ ਨੇ। ਲਓ ਸਾਹਮਣੇ ਪਈ ਹੋਈ ਕਬੱਡੀ ਹੈ, ਪਰ ਦੇਖਾਂਗੇ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਨੌਜਵਾਨ ਜ਼ੋਰ ਅਜਮਾਉਂਦਾ ਹੈ। ਮੁੰਡਾ ਇੱਧਰਲੇ ਪਾਸੇ ਸਿੱਖ ਸਰਦਾਰ, ਉਹ ਕਹਿੰਦੇ ਟੱਕਰ ਸਿਰੇ ਦੀ ਹੈ, ਪਰ ਦੇਖਾਂਗੇ ਸਾਹਮਣੇ ਗੱਲਾਂ ਸਮੇਂ ਦੀਆਂ ਹੋਣੀਆਂ, ਉੱਪਰ ਘਟਦਾ ਜਾ ਰਿਹਾ ਹੈ, ਸਮਾਂ ਬੀਤਦਾ ਹੋਇਆ ਹੈ, ਹੰਦੇ ਦੂਰ ਨੇ, ਟੱਕਰ ਸਿਰੇ ਦੀ ਤੇ ਪਰ ਦੇਖਾਂਗੇ।
Young kabaddi club Sarali, Baba Deep Singh kabaddi club Litra, ਇਹ ਪਹਿਲਾ ਮੈਚ ਹੋਵੇਗਾ। ਤਰਲੋਕ ਮੱਲੀ ਜੀ ਸਾਡੇ ਜਾਣਕਾਰੀ ਦਿੰਦੇ ਹੋਏ। N R I kabaddi club Kapurthala, Baba Bidhi Chand kabaddi club Sur Singh, ਇਹ ਦੂਜਾ ਮੈਚ ਹੋਵੇਗਾ। ਇਹ ਟੀਮਾਂ ਨੂੰ ਬੇਨਤੀ ਹੈ ਜਲਦੀ ਸਾਡਾ ਸਹਿਯੋਗ ਦੇਣਾ। ਆਓ ਬੱਲੇ ਬੱਲੇ ਗੱਦੋ ਵਾਲੀਆ, ਆ ਆ ਆ ਦੇਖ ਲੈ ਕਿ ਪੁੱਠੇ ਕਰੀ ਜਾਂਦਾ, ਵਾਹ ਵੀ ਨੌਜਵਾਨ ਹੈ। ਇਧਰਲੇ ਪਾਸੇ ਦੇਖ ਲੈ ਕਿ ਸ਼ੰਦਰ ਹੋਈ ਵੀ ਬੱਲੇ ਬੱਲੇ। ਆ ਸਮਾਂ ਬੀਤਦਾ ਜਾ ਰਿਹਾ ਕਿ ਹੱਟ ਕਬੱਡੀ ਯਾਰ।
ਲਓ ਸਾਹਮਣੇ ਅਲੀ ਨੇ ਕਹਿੰਦੇ ਵੱਡੀ ਟਰਾਈ ਕੀਤੀ ਹੈ, ਪਰ ਨੰਬਰ ਦੇਖਾਂਗੇ ਜਾਫੀ ਕਹਿੰਦੇ ਆਪਣੀ ਟੀਮ ਦੇ ਇਸ ਵੇਲੇ ਜੋੜ ਗਿਆ ਹੈ। ਚੰਗਾ ਜ਼ੋਰ ਕਹਿੰਦੇ ਅਲੀ ਨੇ ਲਾਇਆ ਹੈ, ਪਰ ਦੇਖਾਂਗੇ ਇੱਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਕਹਿੰਦੇ ਮੁੰਡਾ ਫੇਰ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਚੱਲਦਾ ਹੋਇਆ ਸਿਰੇ ਦਾ ਮੁਕਾਬਲਾ, ਟੱਕਰ ਸਿਰੇ ਦੀ ਹੈ।
ਉਧਰਲੇ ਪਾਸੇ ਅਮਨ ਚਿੱਟੀ ਜੀ, ਸਾਡਾ ਬਿੱਟੂ ਪਿਆਰੀਪੁਰ, ਸਰਬਜੀਤ ਥਿਗਲੀ ਸਤਿਕਾਰਯੋਗ ਨੇ, ਚਾਚਾ ਲੱਖੀ ਜੀ ਉਹਨਾਂ ਦੀ ਵੀ ਹਾਜ਼ਰੀ, ਨਾਲ ਬਬਲੂ ਤਲਵੰਡੀ ਸਲੇਮ ਵਾਲਾ ਉਹਨਾਂ ਦੀ ਵੀ ਹਾਜ਼ਰੀ ਹੋ ਗਈ ਹੈ ਅੱਜ ਦੇ ਵੱਡੇ ਮੇਲੇ ਦੀ। ਅੱਜ ਵੱਡੀ ਤਰੀਕ ਹੈ ਦੋ ਮਾਰਚ, ਸਰਪੰਚ ਸਤਨਾਮ ਹੋਣਾ ਦੇ ਇਹ ਕਹਿੰਦੇ ਵੀ ਸਾਰੀ ਗ੍ਰਾਮ ਪੰਚਾਇਤ ਦਾ ਅਹਿਮ ਰੋਲ। ਅੱਧੇ ਘੰਟੇ ਦਾ ਸਮਾਂ ਦਿੱਤਾ ਜਾ ਰਿਹਾ ਹੈ। Young kabaddi club Sarali, Baba Deep Singh kabaddi club Litra, ਇਹ ਟੀਮਾਂ ਨੂੰ ਅੱਧੇ ਘੰਟੇ ਦਾ ਸਮਾਂ ਦਿੱਤਾ ਜਾ ਰਿਹਾ ਹੈ ਸਾਡਾ ਸਹਿਯੋਗ ਦੇਣ ਅੱਜ ਦੇ ਕਬੱਡੀ ਕੱਪ ਦੇ ਉੱਪਰ। ਅੱਜ ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀ ਦਰਸ਼ਕ ਵੀ ਪਹੁੰਚਦੇ ਜਾਂਦੇ ਆ। ਹਸਨ ਮਾਨਕ ਜੀ ਉਹਨਾਂ ਨੇ ਵੀ ਸਟੇਜ ਛੇ ਵਜੇ ਪਹੁੰਚ ਲੱਗਦਾ ਨਹੀਂ ਹੈ। ਔਰ ਪਈ ਕਬੱਡੀ ਵੱਡੇ ਵੀਰ ਆ ਜਾਓ ਉੱਥੇ।
ਔਰ ਇੱਧਰਲੇ ਪਾਸੇ ਅੰਬੀ ਕੋਚ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਡਿਊਟੀ ਕਹਿੰਦੇ ਸਤਨਾਮ ਸਰਪੰਚ ਜੀ ਨੇ ਵਿਸ਼ੇਸ਼ ਤੌਰ ਤੇ ਪੈਂਹਠ ਕਿਲੋ ਦੀਆਂ ਟੀਮਾਂ ਤਿਆਰ ਕਰਨ ਦੇ ਲਈ ਸੀ, ਐਨ ਕਹਿੰਦੇ ਸੋਹਣੀ ਸੇਵਾ ਨਿਭਾਈ ਹੈ। ਅੰਬੀ ਕੋਚ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰੈਫਰੀ ਦਾ ਵੀ ਧੰਨਵਾਦ ਕਰਦੇ ਹਾਂ, ਔਰ ਨਾਲ ਦੀ ਨਾਲ ਲਾਈਵ ਵਾਲੇ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਜਿਹੜੇ ਭਰਾ ਕਹਿੰਦੇ ਅੱਜ ਦੇ ਵੱਡੇ ਮੇਲੇ ਨੂੰ ਲਾਈਵ ਕਰਕੇ ਦੇਸ਼ਾਂ ਤੇ ਵਿਦੇਸ਼ਾਂ ਤੱਕ ਦਿਖਾ ਰਹੇ ਹੈ। ਔਰ ਐਨ ਆਰ I ਭਰਾ ਸਾਡੇ ਕਹਿੰਦੇ ਅੱਜ ਵੱਡੀਆਂ ਸਕਰੀਨਾਂ ਲਾ ਕੇ ਬੈਠੇ ਤੇ ਪਿੰਡ ਵਾਲੇ ਮੇਲੇ ਨਾਲ ਲਾਈਵ ਜੁੜੇ ਬੈਠੇ ਹੈ। ਲਓ ਸਾਹਮਣੇ ਪੈਂਦੀ ਕਬੱਡੀ ਤੇ ਲੱਗਿਆ ਹੋਇਆ ਜ਼ੋਰ, ਪਰ ਦੇਖਾਂਗੇ ਉਧਰਲੇ ਪਾਸੇ ਐਨ ਕਹਿੰਦੇ ਟਰਾਈਆਂ ਵੱਡੀਆਂ ਮੁੰਡਾ ਕਰਦਾ ਹੈ, ਪਰ ਗੱਲਾਂ ਸਮੇਂ ਦੀਆਂ, ਸਮਾਂ ਬੀਤਦਾ ਹੋਇਆ ਹੈ। ਔਰ ਦੇਖਾਂਗੇ ਇਸ ਵੇਲੇ ਨੰਬਰ ਧਾਬੀ ਦੇ ਖਾਤੇ ਜੁੜਦਾ ਹੈ ਜਾਂ ਜਾਫੀ ਦੇ ਖਾਤੇ ਜੁੜਦਾ ਹੈ, ਗੱਲਾਂ ਸਮੇਂ ਦੀਆਂ ਹੋਣਗੀਆਂ। ਐਨ ਕਹਿੰਦੇ ਇੱਕ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਕੱਦੋਵਾਲੀ ਤੇ ਲਾਂਬੜਾ। ਐਨ ਕਹਿੰਦੇ ਦੋਨੋਂ ਜ਼ਿਲ੍ਹਾ ਜਲੰਧਰ ਸ਼ਹਿਰ ਦੀ ਗੋਦ ਦੇ ਵਿੱਚ ਨਿੱਘ ਮਾਣਦੇ ਪਿੰਡ ਕਹਿ ਸਕਦੇ ਆ, ਪਰ ਅੱਜ ਵੀ ਕਹਿੰਦੇ ਜ਼ਿਲ੍ਹਾ ਜਲੰਧਰ ਦੀ ਧਰਤੀ ਹੈ ਕਿ ਨਵਾਂ ਸ਼ਹਿਰ ਫਗਵਾੜਾ ਪੰਗਾ, ਧਰਤ ਨਕੋਦਰ ਦੀ, ਤੇ ਆਏ ਸੱਜਣਾ ਦੀ ਯਾਦ ਜਦੋਂ ਰੂਹ ਹੁਣ ਦੀ ਉਧਰ ਦੀ, ਤੇ ਆਏ ਸੱਜਣਾ ਦੀ ਯਾਦ ਜਦੋਂ ਰੂਹ ਹੁਣ ਦੀ ਉਧਰ ਦੀ। ਲਓ ਸਾਹਮਣੇ ਦੇਖਾਂਗੇ ਟਰਾਈਆਂ ਵੱਡੀਆਂ ਨੇ, ਪਰ ਨੰਬਰ ਕਹਿੰਦੇ ਧਾਵੀ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਜੱਗੇ ਭਾਜੀ ਉਹਨਾਂ ਦਾ ਧੰਨਵਾਦ ਹੈ। ਅੱਜ ਵੱਡੇ ਮਾਨ ਸਨਮਾਨ ਲਾਲੇ ਦਾ ਵੀ ਕੀਤਾ ਜਾਣਾ, ਸਿੰਮਾ ਮਾਸਕਾ ਆਇਆ ਹੋਇਆ ਹੈ ਸਾਡਾ ਵੀਰ। ਉਧਰਲੇ ਪਾਸੇ ਦੇਖ ਲੈ ਕਿ ਪਈ ਹੋਈ ਕਬੱਡੀ ਗੋਲਡੀ ਵਰਗੇ, ਪਈ ਹੋਈ ਕਬੱਡੀ ਇਧਰਲੇ ਪਾਸੇ ਦੇਖ ਲੱਗੇ ਗੁਰਦੀਪ ਸਿੰਘ ਦੀਪਾ ਠਾਲੇ ਵਾਲੇ ਕੀ ਫੈਸਲਾ ਕਰਦੇ। ਆ ਨੰਦੂ ਹੈ, ਆ ਪੁੱਠੇ ਕਰਦਾ ਹੋਇਆ ਕਿ ਵਾਹ ਵੀ ਨੌਜਵਾਨਾ, ਇੱਕ ਸਾਧ ਗੁੱਟ ਫੜਦਾ ਸੀ ਤੇ ਲਾ ਸੰਗਲ ਖੜਾ ਕਰਦਾ ਸੀ, ਕਿਸੇ ਨੇ ਗੁੱਟ ਛਡਾਇਆ ਨਾ, ਉਹ ਕਿਤੇ ਹਾਰ ਕੇ ਆਇਆ ਨਾ। ਅੱਜ ਵੱਡੀ ਜ਼ਿੰਮੇਵਾਰੀ ਹੈ। ਔਰ ਪਾਲ ਸਿੰਘ ਜੀ ਪਾਲਾ ਜੀ।
ਲਓ ਸਾਹਮਣੇ ਦੇਖਾਂਗੇ ਨੰਬਰ ਕਹਿੰਦੇ ਇਸ ਵੇਲੇ ਜਿਹੜਾ ਜਾਫੀ ਦੇ ਹਿੱਸੇ ਜੁੜ ਚੁੱਕਿਆ ਹੈ। ਬਹੁਤ ਵੱਡਾ ਮੇਲਾ ਕਹਿੰਦੇ ਭੋਡੇ ਸਪਰਾਵਾਂ ਦੀ ਧਰਤੀ ਦਾ ਖੇਡਿਆ ਜਾ ਰਿਹਾ ਹੈ ਕਿ ਭੋਡੇ ਸਪਰਾਈ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਂਕ ਪੁਗਾਉਂਦੇ ਨੇ ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਨੇ, ਤੇ ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ, ਔਰ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ, ਔਰ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਪਰ ਇਧਰਲੇ ਪਾਸੇ ਟੱਚ ਜਿਹੜਾ ਡਬਲ ਹੋ ਗਿਆ ਹੈ।
ਬਈ ਸਾਡੇ ਬਹੁਤ ਹੀ ਸਤਿਕਾਰਯੋਗ ਹਰਪਾਲ ਪਾਲੇ ਦੇ ਜਿਗਰੀ ਦੋਸਤ ਤੀਰਥ ਸਫਰਾ ਜੀ, ਉਹਨਾਂ ਦੀ ਵੀ ਹਾਜ਼ਰੀ, ਵੱਡੇ ਐਂਕਰ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਡੇ ਜਿਹੜੇ ਮਾਣ, ਵੱਡੇ ਸਤਿਕਾਰ ਦਿੱਤੇ ਜਾਂਦੇ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨਹੀਂ, ਲਿਸ਼ਕਦੀਆਂ ਫਿਰਨ ਜਵਾਨੀਆਂ ਨਹੀਂ, ਲੱਖ ਲੱਖ ਦੀ ਕੌਡੀ ਪੈਂਦੀ ਏ, ਖੇਡ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਅੱਜ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਪੇਰਾਂ ਦੇ, ਤੂੰ ਵੀ ਖੜ ਕੇ ਦੇਖ ਜਵਾਨਾ, ਹੱਥ ਜੁੜ ਗਿਆ ਸ਼ੇਰਾਂ ਦੇ। ਜੱਗੇ ਭਾਜੀ ਅੱਜ ਜ਼ੋਰ ਲੱਗੀ ਜਾਂਦਾ ਹੈ ਵੀ ਅੱਜ ਜ਼ੋਰ ਲੱਗੀ ਜਾਂਦਾ ਹੈ। ਅੱਜ ਵੱਡੇ ਮਾਣ ਉਧਰਲੇ ਪਾਸੇ ਦੇਖ ਲੈ ਕਿ ਅੱਜ ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਉੱਪਰ ਆ ਜਾਣ। ਅਗਲੇ ਅੰਬੀ ਦੀ ਜਾਣਕਾਰੀ ਦੇ ਦਿਓ ਵੀ ਅਗਲਾ ਮੈਚ ਕਿਹੜਾ ਹੋਣਾ ਹੈ।
ਲਓ ਸਾਹਮਣੇ ਤਗੜੀ ਕਬੱਡੀ, ਪਰ ਨੰਬਰ ਦੇਖਾਂਗੇ ਧਾਬੀ ਕਹਿੰਦੇ ਇਸ ਵੇਲੇ ਆਪਣੀ ਟੀਮ ਦੇ ਸੇ ਅੰਕ ਦਾ ਵਾਧਾ ਕਰ ਗਿਆ ਹੈ। ਅਗਲੇ ਮੈਚਾਂ ਦੀਆਂ ਟੀਮਾਂ ਵੀ ਤਿਆਰੀ ਰੱਖਣਗੀਆਂ। ਔਰ ਬਹੁਤ ਬੜਾ ਧੰਨਵਾਦ ਹੈ ਸਤਨਾਮ ਸਰਪੰਚ ਵੀਰ ਸਾਡਾ, ਨਾਲ ਸਨੀ ਸੱਬਰਵਾਲ ਲਾਡੀ ਵੀਰ ਸਾਡਾ, ਜਿਹੜੇ ਭਰਾਵਾਂ ਨੂੰ ਕਹਿੰਦੇ ਵੱਡਾ ਕੱਪ ਕਰਵਾਇਆ ਹੋਇਆ ਹੈ। ਐਨ ਕਹਿੰਦੇ ਐਨ ਆਰ ਆਈ ਭਰਾਵਾਂ ਦਾ ਵੀ ਧੰਨਵਾਦ। ਪਰ ਉਧਰਲੇ ਪਾਸੇ ਦੇਖਾਂਗੇ ਰੈਫਰੀਆਂ ਦੇ ਫੈਸਲੇ।
ਹਾਂਜੀ, ਪਝੱਤਰ ਕਿਲੋ ਦੀ ਜਿਹੜੀ ਟੀਮ ਹੈ ਬਾਬਾ ਬੂਟਾਨਾਥ ਕਬੱਡੀ ਕਲੱਬ ਕਲਾਰ, ਬਾਬਾ ਹਾਜੀ ਸ਼ਾਹ ਸਪੋਰਟਸ ਕਲੱਬ ਕਬੱਡੀ ਕਲੱਬ ਥਿਗੜੀ, ਇਹ ਤੀਰਥ ਭਾਜੀ ਉਹਨਾਂ ਦੀ ਸਪਾਂਸਰ ਹੈ ਟੀਮ। ਬਹੁਤ ਬਹੁਤ ਧੰਨਵਾਦ ਕਰਦੇ ਆ। ਸਰਪੰਚ ਸਾਹਿਬ ਵੱਲੋਂ ਬੇਨਤੀ ਆ ਵੀ ਉਧਰਲੇ ਪਾਸੇ ਸਟੇਡੀਅਮ ਦੇ ਉੱਪਰ ਬੀਬੀਆਂ ਦਾ ਖਾਸ ਪ੍ਰਬੰਧ ਹੈ ਬੈਠਣ ਦਾ।
ਔਰ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਭੈਣਾਂ ਪੁੱਜੀਆਂ ਜਾ ਰਹੀਆਂ ਨੇ, ਉਹਨਾਂ ਦੇ ਵਾਸਤੇ ਸਟੇਜ ਤੇ ਵਿਸ਼ੇਸ਼ ਤੌਰ ਤੇ ਕੁਰਸੀਆਂ ਲੱਗੀਆਂ ਹੋਈਆਂ ਨੇ। ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਉੱਪਰ ਆਪਾਂ ਬਿਰਾਜਮਾਨ ਹੋ ਜਾਈਏ। ਬਹੁਤ ਬਹੁਤ ਧੰਨਵਾਦ ਹੈ। ਐਨ ਕਹਿੰਦੇ ਪਿੰਡ ਵਾਲੇ ਅੱਜ ਮੇਲੇ ਦੇ ਨਾਲ ਜੁੜੇ ਹੋਏ ਆਉਂਦੇ ਆ। ਜਿਵੇਂ ਜਿਵੇਂ ਕਹਿੰਦੇ ਸਮਾਂ ਬੀਤਦਾ ਜਾ ਰਿਹਾ ਤੇ ਦਰਸ਼ਕਾਂ ਦਾ ਇਕੱਠ ਵੀ ਕਹਿੰਦੇ ਵੱਧਦਾ ਜਾ ਰਿਹਾ, ਤੇ ਅੱਜ ਕਹਿੰਦੇ ਛੇ ਸਾਢੇ ਛੇ ਵਜੇ ਤੱਕ ਪਤਾ ਲੱਗ ਜਾਣਾ ਹੈ ਕਿ ਅੱਜ ਭੋਡੇ ਸਪਰਾਈ ਦਾ ਵੱਡਾ ਕੱਪ ਕਿਹੜੇ ਪਿੰਡ ਦਾ ਸ਼ਿੰਗਾਰ ਬਣਦਾ, ਕਿਹੜੀ ਕਲੱਬ ਦਾ ਸ਼ਿੰਗਾਰ ਬਣਦਾ ਹੈ। ਇਹ ਗੱਲਾਂ ਬਾਤਾਂ ਸਮੇਂ ਦੀਆਂ ਹੋਣੀਆਂ ਹੈ।
ਬਹੁਤ ਵਧੀਆ, ਕਹਿੰਦੇ ਵੀ ਇਧਰਲੇ ਪਾਸੇ ਸਾਈਕਲ ਆ ਗਿਆ ਹੈ। ਸਰਪੰਚ ਸਾਹਿਬ ਕਹਿੰਦੇ ਸਾਈਕਲ ਆ ਗਿਆ ਹੈ, ਜਿਹੜਾ ਕੁੱਕੜ ਫੜੂ ਉਹਨੂੰ ਦਿੱਤਾ ਜਾਣਾ ਹੈ। ਸਰਪੰਚ ਸਾਹਿਬ ਪਿਛਲੇ ਸਾਲ ਆਪਣੇ ਨਾਲ ਥੋੜ੍ਹਾ ਧੋਖਾ ਜਿਹਾ ਹੋ ਗਿਆ ਸੀ, ਮੁੰਡਾ ਆਣ ਕੇ ਸੋਲਾਂ ਸਾਲਾਂ ਦੇ ਵਿੱਚ ਵੜ ਗਏ, ਪੰਜਾਹ ਸਾਲਾਂ ਵਾਲੇ ਨੇ ਫੜਨਾ ਵਾ। ਇਹ ਆਧਾਰ ਕਾਰਡ ਚੈੱਕ ਕੀਤਾ ਜਾਣਾ ਹੈ। ਪਹਿਲੀ ਐਂਟਰੀ ਜਿਹੜੀ ਦਸ ਬੰਦਿਆਂ ਦੀ ਹੈ ਜੀ, ਇਹ ਨੋਟ ਕਰ ਲਓ, ਆਪ ਆਪਣੇ ਨਾਮ ਜੀ ਦਰਜ ਕਰਾ ਲਓ। ਹਾਂ, ਜਿਨ੍ਹਾਂ ਨੇ ਕੁੱਕੜ ਫੜਨਾ, ਪਹਿਲਾਂ ਦਸ ਬੰਦਿਆਂ ਦੀ ਐਂਟਰੀ ਹੋਵੇਗੀ ਤੇ ਇੱਕ ਬੰਦੇ ਦੀ ਸਰਪੰਚ ਸਾਹਿਬ ਤੋਂ ਡਿਊਟੀ ਲਾ ਦਿਓ, ਲਿਖੀ ਜਾਣਗੇ। ਥੋੜੀ ਦੇਰ ਤੱਕ ਲੱਕੀ ਕੂਪਨ ਵੀ ਵੰਡੇ ਜਾਣੇ ਆ, ਲੱਕੀ ਕੂਪਨਾਂ ਦੇ ਵਿੱਚ ਵੀ ਵੱਡੀ ਹਾਜ਼ਰੀ ਹੋਣੀ ਹੈ। ਸਾਰੇ ਪ੍ਰਬੰਧਕਾਂ ਦਾ ਵੱਡਾ ਯੋਗਦਾਨ ਅੱਜ ਦੇ ਮੇਲੇ ਲਈ। ਗੋਲਡੀ ਜੀ, ਇਹ ਪਿਆਰ ਹੈ, ਇਹ ਸਤਿਕਾਰ ਹੈ।
ਹਾਂ, ਇਧਰਲੇ ਪਾਸੇ ਧੰਨਵਾਦ ਕਰਦੇ ਆ ਕਬੱਡੀ ਸਪੋਰਟਸ ਲਾਈਵ ਵਾਲੇ ਭਰਾਵਾਂ ਦਾ। ਇੱਕ ਬਹੁਤ ਵੱਡੀ ਵੈਬਸਾਈਟ ਹੈ, ਦੁਨੀਆ ਕਹਿੰਦੇ ਲਾਈਵ ਜੁੜੀ ਬੈਠੀ ਹੈ, ਔਰ ਐਨ ਆਰ ਆਈ ਭਰਾ ਵੀ ਕਹਿੰਦੇ ਵਿਦੇਸ਼ਾਂ ਤੋਂ ਵੱਡੀਆਂ ਸਕਰੀਨਾਂ ਲਾ ਕੇ ਬੈਠੇ ਹੈ ਔਰ ਪਿੰਡ ਦੇ ਮੇਲੇ ਦੇ ਨਾਲ ਕਹਿੰਦੇ ਲਾਈਵ ਜੁੜੇ ਬੈਠੇ ਹੈ। ਬਹੁਤ ਬਹੁਤ ਧੰਨਵਾਦ ਕਰਦੇ ਭਰਾਵਾਂ ਦਾ ਕਿ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਬੈਠ ਕੇ ਵੀ ਆਪਣੇ ਪਿੰਡ ਦੇ ਮੇਲੇ ਨਾਲ ਭਰਾ ਸਾਡੇ ਲਾਈਵ ਜੁੜੇ ਬੈਠੇ ਹੈ। ਕਿ ਦਿਨ ਉਹ ਬਚਪਨ ਦੇ ਚੰਗੇ ਸੀ ਜਿਹੜੇ ਬਿਨ ਫਿਕਰਾਂ ਤੋਂ ਲੰਘੇ ਸੀ, ਸਾਰਾ ਦਿਨ ਸੀ ਹੱਸਦੇ ਖੇਡਦੇ ਤੇ ਕਦੇ ਬਿਨਾਂ ਅਸੀਂ ਲੜਦੇ ਸੀ। ਨਹੀਂ ਭੁੱਲਦੇ ਉਹ ਯਾਰ ਮੈਨੂੰ ਜਿਹੜੇ ਨਾਲ ਸਕੂਲੇ ਪੜ੍ਹਦੇ ਸੀ, ਕਿ ਨਹੀਂ ਭੁੱਲਦੇ ਉਹ ਯਾਰ ਮੈਨੂੰ ਜਿਹੜੇ ਨਾਲ ਸਕੂਲੇ।